ਮਾਨ ਹੁਣਾਂ ਨੂੰ ਔਰ ਮੰਗ ਕੀਤੀ ਗਈ ਸੀ ਕਿ 8500 ਕਿਊਸਿਕ ਪਾਣੀ ਉਹਨਾਂ ਨੂੰ ਵਾਧੂ ਦਿੱਤਾ ਜਾਵੇ, ਜਿਸ ਕਰਕੇ ਪੰਜਾਬ ਨੇ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਇਸ ਮੁੱਦੇ ਦੇ ਉੱਤੇ। ਉਹਨਾਂ ਕਿਹਾ ਕਿ ਪੰਜਾਬ ਦੇ ਕੋਲ ਹਰਿਆਣਾ ਨੂੰ ਵਾਧੂ ਪਾਣੀ ਦੇਣ ਲਈ ਬਿਲਕੁਲ ਵੀ ਨਹੀਂ ਹੈ। ਉਹਨਾਂ ਕਿਹਾ ਕਿ ਹਰ ਵਾਰ ਹਰਿਆਣਾ ਦੇ ਵੱਲੋਂ ਮਨੁੱਖਤਾ ਦੇ ਆਧਾਰ ਦੇ ਉੱਤੇ ਪਾਣੀ ਮੰਗਿਆ ਜਾਂਦਾ ਹੈ, ਪਰ ਪੰਜਾਬ ਦੇ ਆਪਣੇ ਕਈ ਇਲਾਕੇ ਸੋਕਾਗ੍ਰਸਤ ਨੇ, ਇਸ ਕਰਕੇ ਪੰਜਾਬ ਦੇ ਕੋਲ ਹੁਣ ਵਾਧੂ ਦੇਣ ਨੂੰ ਪਾਣੀ ਨਹੀਂ ਹੈ। ਤਾਂ BBMB ਦੀ ਮੀਟਿੰਗ ਹੋਈ ਹੈ ਕੱਲ, ਜਿਸ ਦੇ ਵਿੱਚ ਪੰਜਾਬ ਦੇ ਵੱਲੋਂ ਆਪਣਾ ਇਹ ਪੱਖ ਸਪਸ਼ਟ ਕੀਤਾ ਗਿਆ ਹੈ, ਕਿਉਂਕਿ ਮੰਗ ਕੀਤੀ ਗਈ ਸੀ ਹਰਿਆਣਾ ਦੇ ਵੱਲੋਂ ਵਾਧੂ ਪਾਣੀ ਦੀ, ਜਿਸ ਨੂੰ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਕੱਲ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਜੋ ਅਧਿਕਾਰੀ ਨੇ ਉਹਨਾਂ ਦੀ ਮੀਟਿੰਗ ਹੋਈ ਹੈ ਔਰ ਇਸ ਮੀਟਿੰਗ ਦੇ ਵਿੱਚ ਪੰਜਾਬ ਦੇ ਵੱਲੋਂ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਗਿਆ ਹੈ ਔਰ ਕਿਹਾ ਗਿਆ ਹੈ ਕਿ ਪੰਜਾਬ ਦੇ ਕੋਲ ਹਰਿਆਣਾ ਨੂੰ ਦੇਣ ਲਈ ਵਾਧੂ ਪਾਣੀ ਨਹੀਂ ਹੈ। ਤਾਂ 8500 ਕਿਊਸਿਕ ਪਾਣੀ ਦੀ ਮੰਗ ਕੀਤੀ ਗਈ ਸੀ। CM ਨਾਇਬ ਸੈਣੀ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੂੰ ਔਰ ਚਿੱਠੀ ਲਿਖ ਕੇ ਮੰਗ ਕੀਤੀ ਗਈ ਸੀ, ਕਿਹਾ ਗਿਆ ਸੀ ਕਿ ਹਰਿਆਣਾ ਦੇ ਵਿੱਚ ਇਸ ਸਮੇਂ ਪਾਣੀ ਦੀ ਕਾਫੀ ਕਿੱਲਤ ਚੱਲ ਰਹੀ ਹੈ, ਹਰਿਆਣਾ ਦੇ ਕਈ ਇਲਾਕੇ ਸੋਕਾਗ੍ਰਸਤ ਹੋ ਚੁੱਕੇ ਨੇ, ਇਸ ਕਰਕੇ ਹਰਿਆਣਾ ਨੂੰ ਵਾਧੂ ਪਾਣੀ ਦਿੱਤਾ ਜਾਵੇ। ਔਰ ਇਹ ਵੀ ਕਿਹਾ ਗਿਆ ਸੀ ਕਿ ਬੀਤੇ ਸਮੇਂ ਦੇ ਵਿੱਚ ਇਸ ਸਮੇਂ ਦੌਰਾਨ 9500 ਕਿਊਸਿਕ ਪਾਣੀ ਦਿੱਤਾ ਜਾਂਦਾ ਸੀ। ਤਾਂ ਕਿਉਂਕਿ ਖਾਸ ਤੌਰ ਤੇ ਜੇਕਰ ਅਪ੍ਰੈਲ ਮਈ ਮਹੀਨਿਆਂ ਦੀ ਗੱਲ ਕਰੀਏ ਤਾਂ ਇਹਨਾਂ ਮਹੀਨਿਆਂ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ, ਕਿਉਂਕਿ ਗਰਮੀਆਂ ਦੇ ਵਿੱਚ ਪਾਣੀ ਦੀ ਕਿੱਲਤ ਦਾ ਸਾਹਮਣਾ ਕਰਨਾ ਪੈਂਦਾ ਔਰ ਹਰਿਆਣਾ ਦੇ ਮੁੱਖ ਮੰਤਰੀ ਦੇ ਵੱਲੋਂ ਇਸ ਕਿੱਲਤ ਦਾ ਜ਼ਿਕਰ ਕਰਦੇ ਹੋਏ ਚਿੱਠੀ ਇੱਕ ਪੰਜਾਬ ਨੂੰ ਲਿਖੀ ਗਈ ਸੀ, ਜਿਸ ਦਾ ਜਵਾਬ ਕੱਲ ਪੰਜਾਬ ਵੱਲੋਂ ਦਿੱਤਾ ਗਿਆ। BBMB ਦੀ ਇੱਕ ਮੀਟਿੰਗ ਬੁਲਾਈ ਗਈ ਸੀ, ਹਾਲਾਂਕਿ ਡੈਮਾਂ ਦੇ ਹਵਾਲੇ ਦੇ ਨਾਲ ਇਹ ਮੀਟਿੰਗ ਬੁਲਾਈ ਗਈ ਸੀ, ਪਰ ਮੁੱਦਾ ਇਸ ਦੇ ਵਿੱਚ ਖਾਸ ਤੌਰ ਦੇ ਉੱਤੇ ਪੰਜਾਬ ਦੇ ਪਾਣੀਆਂ ਦਾ ਰਿਹਾ ਔਰ ਕਿਉਂਕਿ ਇਹ ਮੰਗ ਹਰਿਆਣਾ ਦੇ CM ਦੇ ਵੱਲੋਂ ਕੀਤੀ ਗਈ ਸੀ ਤਾਂ ਇਸ ਮੰਗ ਨੂੰ ਲੈ ਕੇ ਸਪਸ਼ਟੀਕਰਨ ਪੰਜਾਬ ਦੇ ਵੱਲੋਂ ਦਿੱਤਾ ਗਿਆ ਹੈ ਔਰ ਕਿਹਾ ਗਿਆ ਕਿ ਪੰਜਾਬ ਦੇ ਕੋਲ ਪਾਣੀ ਦੇਣ ਨੂੰ ਨਹੀਂ ਹੈ। ਹਰਿਆਣਾ ਦੇ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਔਰ ਇਸੇ ਨੂੰ ਲੈ ਕੇ ਇਹ ਸਪਸ਼ਟੀਕਰਨ ਦੇਖਣ ਨੂੰ ਮਿਲਿਆ ਹੈ ਔਰ ਪੰਜਾਬ ਦੇ ਅਧਿਕਾਰੀਆਂ ਦੇ ਵੱਲੋਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਗਿਆ ਹੈ। ਤਾਂ ਤੁਹਾਡੀ ਇਸ ਪੂਰੇ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ ਸਾਡੇ ਸਹਿਯੋਗੀ ਜਗਵੰਤ ਬਰਾੜ ਹੁਣਾਂ ਦੇ ਨਾਲ, ਕਿਉਂਕਿ ਇਸ ਮੁੱਦੇ ਦੇ ਉੱਤੇ ਵਧੇਰੇ ਜਾਣਕਾਰੀ ਲਵਾਂਗੇ ਉਹਨਾਂ ਦੇ ਕੋਲੋਂ ਕਿ ਆਖਿਰ ਇਹ ਪੂਰਾ ਮੁੱਦਾ ਕੀ ਹੈ, ਕਿਉਂਕਿ ਲਗਾਤਾਰ ਜੋ ਪੰਜਾਬ ਦੇ ਅਧਿਕਾਰੀ ਨੇ ਉਹਨਾਂ ਦੇ ਵੱਲੋਂ BBMB ਦੇ ਵਿੱਚ ਲਗਾਤਾਰ ਆਪਣੀ ਆਵਾਜ਼ ਬੁਲੰਦ ਕੀਤੀ ਗਈ ਹੈ ਔਰ ਕਿਹਾ ਗਿਆ ਕਿ ਉਹਨਾਂ ਦੇ ਕੋਲ ਵਧੇਰੇ ਪਾਣੀ ਦੇਣ ਨੂੰ ਨਹੀਂ ਹੈ, ਜਦੋਂ ਕਿ ਹਰਿਆਣਾ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਵਾਧੂ ਪਾਣੀ ਦਿੱਤਾ ਜਾਵੇ। ਤਾਂ ਪੂਰੇ ਮੁੱਦੇ ਤੇ ਚਰਚਾ ਕਰ ਲੈਂਦੇ ਹਾਂ, ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਜਗਵੰਤ ਬਰਾੜ ਜੀ। ਜਗਵੰਤ, ਪੂਰਾ ਮਾਮਲਾ ਕੀ ਹੈ, ਕਿਉਂਕਿ ਹਰਿਆਣਾ ਦੇ ਵੱਲੋਂ 8500 ਕਿਊਸਿਕ ਪਾਣੀ ਦੀ ਮੰਗ ਕੀਤੀ ਗਈ ਸੀ, ਪਰ ਪੰਜਾਬ ਨੇ ਸਾਫ਼-ਸਾਫ਼ ਇਨਕਾਰ ਕਰ ਦਿੱਤਾ।
ਬਿਲਕੁਲ ਮਾਹੀ, ਜਿਵੇਂ ਤੁਹਾਨੂੰ ਲਗਾਤਾਰ ਇਸ ਤੋਂ ਬਾਅਦ ਝੋਨੇ ਦੀ ਜਿਹੜੀ ਲਵਾਈ ਉਹ ਸ਼ੁਰੂ ਹੋ ਜਾਣੀ ਆ, ਗਰਮੀ ਹੈਗੀ ਆ, ਤਾਂ ਜਿੱਥੇ ਭਾਵੇਂ ਐਸਵਾਈਐਲ ਦਾ ਮਸਲੇ ਦੀ ਗੱਲ ਕੀਤੀ ਜਾਵੇ, ਬੀਬੀਐਮਬੀ ਦੀ ਗੱਲ ਕੀਤੀ ਜਾਵੇ, ਆਮ ਤੌਰ ਤੇ ਬੀਬੀਐਮਬੀ ਦੇ ਵਿੱਚ ਅਧਿਕਾਰੀਆਂ ਦੀ ਪੋਸਟਿੰਗ ਨੂੰ ਲੈ ਕੇ ਕਈ ਵਾਰ ਆਪਾਂ ਰੌਲਾ ਪੈਂਦਾ ਦੇਖਿਆ, ਪਰ ਇਸ ਵਾਰ ਸਰਕਾਰ ਨੇ ਸਿੱਧੇ ਤੌਰ ਤੇ ਹਰਿਆਣਾ ਨੂੰ ਜਿਹੜੇ ਤਿੱਖੇ ਤੇਵਰ ਦਿਖਾਏ ਨੇ ਕਿ ਸਾਡੇ ਕੋਲ ਇੱਕ ਵੀ ਬੂੰਦ ਜਿਹੜੀ ਪਾਣੀ ਦੀ ਵਾਧੂ ਨਹੀਂ ਹੈਗੀ। ਤਾਂ ਇੱਥੇ ਦੱਸ ਦਈਏ ਕਿ ਹਰਿਆਣਾ ਦੇ ਵੱਲੋਂ 8500 ਕਿਊਬਿਕ ਪਾਣੀ ਦੀ ਮੰਗ ਕੀਤੀ ਜਾ ਰਹੀ ਸੀਗੀ। ਇਸ ਤੋਂ ਇਲਾਵਾ ਦੱਸ ਦਈਏ ਕਿ 4000 ਕਿਊਸਿਕ ਪਾਣੀ ਜਿਹੜਾ ਉਹ ਪਹਿਲਾਂ ਜਾ ਰਿਹਾ। ਤੇ ਇਹ ਵੀ ਕਿਹਾ ਜਾ ਰਿਹਾ ਕਿ ਹਰਿਆਣਾ ਜਿਹੜਾ ਆਪਣੇ ਹਿੱਸੇ ਦਾ ਪਾਣੀ 103% ਪਾਣੀ ਜਿਹੜਾ ਉਹ ਪਹਿਲਾਂ ਵਰਤ ਚੁੱਕਿਆ ਤੇ ਹੁਣ ਜਿਹੜਾ ਵਾਧੂ ਪਾਣੀ ਮੰਗਿਆ ਜਾ ਰਿਹਾ। ਦੂਸਰੇ ਪਾਸੇ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਪੰਜਾਬ ਸਰਕਾਰ ਦੇ ਵੱਲੋਂ ਹੁਣ ਜਿੱਥੇ ਉਹਨਾਂ ਹਰਿਆਣਾ ਨੂੰ ਸਿੱਧੇ ਤੌਰ ਤੇ ਨਾ ਕਹਿ ਦਿੱਤੀ ਗਈ ਆ, ਤੇ ਦੂਸਰੇ ਪਾਸੇ ਅੱਗੇ ਕਿਤੇ ਜਿਸ ਤਰ੍ਹਾਂ ਕਾਰਵਾਈ ਦੇਖੀ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਝੋਨੇ ਦੀ ਲਵਾਈ ਸ਼ੁਰੂ ਹੋ ਜਾਣੀ ਆ, ਝੋਨੇ ਦੀਆਂ ਤਰੀਕਾਂ ਦਾ ਐਲਾਨ ਵੀ ਇਸ ਵਾਰ ਪਹਿਲਾਂ ਕੀਤਾ ਗਿਆ, ਤਾਂ ਉਸ ਨੂੰ ਦੇਖਦਿਆਂ ਹੋਇਆ ਪੰਜਾਬ ਸਰਕਾਰ ਵੀ ਕਿਤੇ ਨਾ ਕਿਤੇ, ਜਿਵੇਂ ਪੰਜਾਬੀ ਚ ਕਹਿ ਦਿੰਦੇ ਕਿ ਸਮੁੱਚ ਕੇ ਬੜੇ ਤਰੀਕੇ ਦੇ ਨਾਲ ਜਿਹੜੇ ਪਾਣੀ ਦੀ ਵਰਤੋਂ ਜਿਹੜੀ ਆ ਅੱਗੇ ਵੱਧ ਰਹੀ ਆ। ਇੱਕ ਪਾਸੇ ਜਵਾਬ ਦੇਣਾ ਤੇ ਦੂਸਰੇ ਪਾਸੇ ਆਪ ਸਹਿਜ ਤਰੀਕੇ ਦੇ ਨਾਲ ਪਾਣੀ ਦੀ ਵਰਤੋਂ ਕਰਨਾ, ਇੱਕ ਤਰ੍ਹਾਂ ਪੰਜਾਬ ਸਰਕਾਰ ਨੇ ਇਹ ਪਲਾਨ ਬਣਾ ਲਿਆ ਜੀ।
ਬਿਲਕੁਲ, ਜੋ ਮੰਗ ਇਹ 8500 ਕਿਊਸਿਕ ਪਾਣੀ ਦੀ ਕੀਤੀ ਗਈ, 4000 ਇਹਨਾਂ ਨੂੰ ਪਹਿਲਾਂ ਹੀ ਪਾਣੀ ਜਾ ਹੀ ਰਿਹਾ ਆ, ਹਨਾ? ਤੇ ਹੁਣ ਇਹ ਕਾਰਨ ਕੀ ਰਿਹਾ? ਕਿਉਂਕਿ ਕਹਿੰਦੇ ਕਿ ਜਦੋਂ ਬੀਤੇ ਸਮੇਂ ਦੀ ਗੱਲ ਕਰੀਏ ਤਾਂ ਮਈ ਜੂਨ ਦੇ ਜਿਹੜੇ ਮਹੀਨੇ ਹੁੰਦੇ ਨੇ, ਜਦੋਂ ਪਾਣੀ ਦੀ ਮੰਗ ਜ਼ਿਆਦਾ ਵੱਧ ਜਾਂਦੀ, ਤਾਂ ਹਰਿਆਣਾ ਨੂੰ ਜ਼ਿਆਦਾ ਪਾਣੀ ਦਿੱਤਾ ਜਾਂਦਾ ਰਿਹਾ ਪਹਿਲਾਂ, ਪਰ ਇਸ ਵਾਰ ਇਹ ਇਨਕਾਰ ਕੀਤਾ ਗਿਆ, ਕਿਉਂਕਿ ਜੇਕਰ ਪਾਣੀ ਦੇ ਪੱਧਰ ਦੀ ਗੱਲ ਕਰੀਏ ਪੰਜਾਬ ਦੇ ਵਿੱਚ, ਬਿਲਕੁਲ ਇਹ ਗੱਲ ਹੈਗੀ ਕਿ ਪਾਣੀ ਦਾ ਪੱਧਰ ਘਟਦਾ ਜਾ ਰਿਹਾ ਹੈ, ਪਰ ਇਹ ਮੰਗ ਪਹਿਲਾਂ ਵੀ ਪੂਰੀ ਕੀਤੀ ਜਾਂਦੀ ਰਹੀ ਜਗਵੰਤ, ਇਸ ਵਾਰ ਕਾਰਨ ਕੀ ਬਣੇ?
ਤਾਂ ਬਿਲਕੁਲ ਮਾਹੀ, ਜੇਕਰ ਇਸ ਵਾਰ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਤਾਂ ਆਪਾਂ ਨੂੰ ਪਤਾ ਕਿ ਪੰਜਾਬ ਦਾ ਬਹੁਤ ਜਿਹੜੇ 138 ਦਾ ਜ਼ੋਨ ਨੇ, ਉਹਦੇ ਵਿੱਚੋਂ ਬਹੁਤੇ ਜ਼ੋਨ ਨੇ ਜਿਹੜੇ ਉਹ ਡਾਰਕ ਜ਼ੋਨ ਦੇ ਵਿੱਚ ਨੇ। ਦੂਸਰੇ ਪਾਸੇ ਜਿਵੇਂ ਰਿਪੋਰਟਾਂ ਆ ਰਹੀਆਂ ਨੇ ਕਿ ਹਰਿਆਣੇ ਦੇ ਵੱਲੋਂ ਪਹਿਲਾਂ ਹੀ ਆਪਣੇ ਹਿੱਸੇ ਦਾ ਪਾਣੀ ਜਿਹੜਾ ਉਹ ਵਰਤਿਆ ਜਾ ਚੁੱਕਿਆ। ਦੂਸਰੇ ਪਾਸੇ ਇਹ ਵੀ ਕਾਰਨ ਆ ਕਿ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨਾਂ ਦੇ ਵਿੱਚ ਬੀਬੀਐਮਬੀ ਦੇ ਵਿੱਚ ਅਧਿਕਾਰੀਆਂ ਦੀ ਪੋਸਟਿੰਗ ਨੂੰ ਲੈ ਕੇ ਬੜਾ ਵਾਦ ਵਿਵਾਦ ਰਿਹਾ। ਤਾਂ ਦੂਸਰੇ ਪਾਸੇ ਜਦੋਂ ਹਰਿਆਣਾ ਇਹ ਜਦੋਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ 103% ਪਾਣੀ ਆਪਣੇ ਹਿੱਸੇ ਦਾ ਵਰਤ ਚੁੱਕਿਆ, ਤੇ ਪੰਜਾਬ ਦੇ ਕੀ ਹਾਲਾਤ ਹੋਣੇ ਆਉਣ ਵਾਲੇ ਦਿਨਾਂ ਵਿੱਚ, ਆਪਾਂ ਨੂੰ ਪਤਾ ਕਿ ਜਦੋਂ ਸਮਰਸੀਬਲ ਮੋਟਰਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਹਾਲਾਂਕਿ ਨਹਿਰੀ ਪਾਣੀ ਵੀ ਪੰਜਾਬ ਦੇ ਵਿੱਚ ਸਰਕਾਰ ਦੇ ਵੱਲੋਂ ਕਿਹਾ ਜਾਂਦਾ ਕਿ ਅਸੀਂ ਹਰ ਖੇਤ ਤੱਕ ਪਹੁੰਚਾਵਾਂਗੇ, ਤਾਂ ਇੱਕ ਪਾਸੇ ਹਰਿਆਣਾ ਜਦੋਂ ਆਲਰੇਡੀ ਵਰਤ ਚੁੱਕਿਆ ਤੇ ਪੰਜਾਬ ਦੇ ਪਾਣੀ ਵਰਤਣ ਦੀ ਵਾਰੀ ਹਜੇ ਆਉਣੀ ਹੈ, ਕਿਉਂਕਿ ਝੋਨਾ ਇੱਥੇ ਲੱਗਣਾ ਸ਼ੁਰੂ ਹੋਣਾ। ਤੇ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਮੈਨੂੰ ਲੱਗਦਾ ਕਿ ਇਸ ਵਾਰ ਸਰਕਾਰ ਨੂੰ ਲੱਗਦਾ ਕਿ ਕਿਵੇਂ ਨਾ ਕਿਵੇਂ ਕਰਕੇ ਅਸੀਂ ਲੋਕਾਂ ਤੱਕ ਜਿਹੜਾ ਪਾਣੀ ਹੈਗਾ ਉਹ ਸਮੇਂ ਸਿਰ ਪਹੁੰਚਾਈਏ, ਇਹ ਨਾ ਹੋਵੇ ਕਿ ਕੱਲ ਨੂੰ ਕਿਹੜਾ ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਪਾਣੀ ਕੰਨੀਓਂ ਤਰਸੀ ਜਾਣ। ਜੀ ਭਾਈ।
ਬਿਲਕੁਲ ਜੀ ਜਗਵੰਤ, ਜਾਣਕਾਰੀ ਦੇਣ ਲਈ ਬਹੁਤ-ਬਹੁਤ ਧੰਨਵਾਦ। ਤਾਂ ਇਹ ਸੀ ਮੇਰੇ ਸਹਿਯੋਗੀ ਜਗਵੰਤ ਬਰਾੜ, ਜਿਨ੍ਹਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਕਿ ਆਖਿਰ ਪੰਜਾਬ ਦੇ ਵੱਲੋਂ ਹੀ ਸਟੈਂਡ ਲਿਆ ਗਿਆ ਆਪਣੇ ਪਾਣੀਆਂ ਨੂੰ ਲੈ ਕੇ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਪੰਜਾਬ ਦੇ ਨਹਿਰਾਂ ਤੇ ਖਾਲ ਨੇ, ਤਾਂ ਉਹਨਾਂ ਨੂੰ ਮੁੜ ਸੁਰਜੀਤ ਕਰਨ ਦਾ ਤਹੱਈਆ ਲਿਆ ਗਿਆ ਹੈ। ਲਗਾਤਾਰ ਉਹਨਾਂ ਦੇ ਵੱਲੋਂ ਨਹਿਰਾਂ ਦੇ ਵਿੱਚ ਪਾਣੀ ਪਹੁੰਚਾਇਆ ਜਾ ਰਿਹਾ ਹੈ, ਖਾਲਾਂ ਤੱਕ ਪਾਣੀ ਪਹੁੰਚਾਇਆ ਜਾ ਰਿਹਾ ਤਾਂ ਜੋ ਕਿਸਾਨਾਂ ਨੂੰ ਉਹਨਾਂ ਦੇ ਖੇਤਾਂ ਦੇ ਵਿੱਚ ਪਾਣੀ ਮਿਲ ਸਕੇ ਔਰ ਨਹਿਰੀ ਪਾਣੀ ਦਾ ਇਸਤੇਮਾਲ ਜ਼ਿਆਦਾ ਤੋਂ ਜ਼ਿਆਦਾ ਹੋ ਸਕੇ। ਤਾਂ ਇਸ ਕਰਕੇ ਵੀ ਇਹ ਗੱਲ ਹੋ ਰਹੀ ਹੈ ਕਿ ਪਾਣੀ ਜੋ ਇਸਤੇਮਾਲ ਜੋ BBMB ਦੇ ਵਿੱਚ ਪਾਣੀ ਦਾ ਜੋ ਹਿੱਸਾ ਸੀ, ਤਾਂ ਉਸ ਦੇ ਵਿੱਚ ਇਹ ਕਟੌਤੀ ਕਹਿ ਸਕਦੇ ਇੱਕ ਤਰੀਕੇ ਦੇ ਨਾਲ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹਰਿਆਣਾ ਨੂੰ ਪਹਿਲਾਂ ਜ਼ਿਆਦਾ ਪਾਣੀ ਜਾਂਦਾ ਰਿਹਾ, ਪਰ ਇਸ ਵਾਰ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਗਿਆ ਪੰਜਾਬ ਦੇ ਵੱਲੋਂ, ਕਿਉਂਕਿ ਇਹ ਪਾਣੀ ਹਰਿਆਣਾ ਨੂੰ ਦੇਣ ਦੇ ਬਜਾਏ ਹੁਣ ਪੰਜਾਬ ਦੀਆਂ ਨਹਿਰਾਂ ਤੱਕ ਜਾਵੇਗਾ, ਪੰਜਾਬ ਦੀਆਂ ਖਾਲਾਂ ਤੱਕ ਜਾਵੇਗਾ, ਤਾਂ ਜੋ ਕਿਸਾਨ ਨੇ ਉਹਨਾਂ ਨੂੰ ਸਿੱਧਾ ਸਿੱਧਾ ਪਾਣੀ ਉੱਥੇ ਇਹ ਮਿਲ ਸਕੇ। ਤਾਂ ਝੋਨੇ ਦੀ ਲਵਾਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼ੁਰੂ ਹੋਵੇਗੀ, ਤਾਂ ਉਸ ਦੇ ਵਿੱਚ ਵੀ ਕਿਸਾਨਾਂ ਨੂੰ ਜ਼ਿਆਦਾ ਪਾਣੀ ਦੀ ਲੋੜ ਹੁੰਦੀ ਹੈ। ਔਰ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪਹਿਲਾਂ ਹੀ 132 ਦੇ ਕਰੀਬ ਜੋ ਬਲਾਕ ਨੇ ਉਹ ਡਾਰਕ ਜ਼ੋਨ ਦੇ ਵਿੱਚ ਨੇ, ਕਈ ਜੋ ਇਹਨਾਂ ਵਿੱਚੋਂ ਜ਼ੋਨ ਨੇ ਉਹ ਡਾਰਕ ਜ਼ੋਨ ਦੇ ਵਿੱਚ ਜਾ ਚੁੱਕੇ ਨੇ, ਪਾਣੀ ਦਾ ਪੱਧਰ ਘਟ ਚੁੱਕਾ ਹੈ, ਜਿਸ ਕਰਕੇ ਪਾਣੀ ਦੇ ਮੁੱਦੇ ਦੇ ਉੱਤੇ ਹਰ ਵਾਰ ਹਰਿਆਣਾ ਅਤੇ ਪੰਜਾਬ ਆਹਮੋ ਸਾਹਮਣੇ ਰਹਿੰਦੇ ਨੇ। BBMB ਦੇ ਵਿੱਚ ਇਹ ਕਈ ਵਾਰ ਮੁੱਦਾ ਚੁੱਕਿਆ ਗਿਆ ਔਰ BBMB ਦੇ ਵਿੱਚ ਨਿਯੁਕਤੀਆਂ ਵੀ ਇਸ ਤਰੀਕੇ ਦੇ ਨਾਲ ਕੇਂਦਰ ਦੇ ਵੱਲੋਂ ਕੀਤੀਆਂ ਗਈਆਂ ਸੀ ਕਿ ਪੰਜਾਬ ਦੇ ਹੱਕ ਕਿਤੇ ਨਾ ਕਿਤੇ ਉੱਥੇ ਖੁੱਸਦੇ ਹੋਏ ਨਜ਼ਰ ਆ ਰਹੇ ਸੀ। ਪਰ ਹੁਣ ਸਟੈਂਡ ਲਿਆ ਗਿਆ ਹੈ ਪੰਜਾਬ ਦੇ ਵੱਲੋਂ, ਵਾਧੂ ਪਾਣੀ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। CM ਨਾਇਬ ਸੈਣੀ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਸੀ CM Bhagwant Mann ਹੁਣਾਂ ਨੂੰ ਔਰ ਵਾਧੂ ਪਾਣੀ ਦੀ ਮੰਗ ਕੀਤੀ ਗਈ ਸੀ। ਮਨੁੱਖਤਾ ਦਾ ਹਵਾਲਾ ਵੀ ਦਿੱਤਾ ਗਿਆ, ਕਿਉਂਕਿ ਜੇਕਰ ਗੱਲ ਕਰੀਏ ਤਾਂ ਪਾਣੀ ਦੇਣਾ, ਪਾਣੀ ਪਿਲਾਉਣਾ ਪੁੰਨ ਦਾ ਕੰਮ ਕਹਿੰਦੇ।